ਬਿਲਾਸਪੁਰ ਵਾਲੇ, ਧੰਨ ਧੰਨ ਬਾਬਾ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖ। ਅੱਜ
ਸਾਈਡ ਤੇ ਕਰੋ, ਤੂੰ ਕਹ ਸਾਈਡ ਤੇ ਖਿੱਚ ਫੋਟੋਆਂ।
ਮਹਾਂਪੁਰਖਾਂ ਦੇ ਵਿਛੋੜੇ ਦਾ ਦੁੱਖ ਤਾਂ ਸੰਗਤਾਂ ਨੂੰ ਹੈ ਹੀ।
ਪਿੱਛੇ ਹੋ ਕੇ।
ਪਰ ਇੱਕ ਬਹੁਤ ਵੱਡੀ ਗੱਲ ਉਹ ਕਰ ਗਿਆ। ਆਮ ਸਥਾਨਾਂ ਤੇ ਜਾਈਦਾ
ਪਿੱਛੇ ਆ ਜਾਓ।
ਕਿ ਦੋਧਾ ਵਾਲਾ ਵਾਤਾਵਰਨ ਕਈ ਵਾਰੀ ਮਿਲ ਜਾਂਦਾ। ਦਸਤਾਰ ਹਮੇਸ਼ਾ ਹੋਣੀ ਤੇ ਇੱਕ ਦੀ ਹੁੰਦੀ ਹੈ ਤੇ ਕਈ ਵਾਰੀ ਕਈ ਕਈ ਉਮੀਦਵਾਰ ਹੁੰਦੇ। ਇੱਕ ਜਗ੍ਹਾ ਤੇ ਗਏ, ਉੱਥੇ ਇੰਨੇ ਉਮੀਦਵਾਰ, ਮੈਂ ਕਿਹਾ ਇਉਂ ਕਰੀਏ ਕਿ ਇੱਕ ਇੱਕ ਕਮਰੇ ਲਈ ਇਹਨੂੰ ਪੱਗ ਦੇ ਦਈਏ, ਫਿਰ ਇਹ ਸੰਤੁਸ਼ਟੀ ਹੋਣੀ। ਕਿਉਂ ਬਰਾਤ ਹੁੰਦੀ ਹੈ, ਬਰਾਤੀਏ ਤਾਂ ਬੇਅੰਤ ਹੁੰਦੇ ਆ, ਪਰ ਜੰਜ ਲਾੜਾ ਨਾਲ ਸੋਹੈ, ਪਰਖ ਮੋਹਣੀ ਹੈ। ਜੰਜ ਤਾਂ ਲਾੜੇ ਨਾਲ ਹੀ ਹੁੰਦੀ ਹੈ, ਜਥੇਬੰਦੀ ਹੈ, ਉਹਦਾ ਵੀ ਕੋਈ ਨਾ ਕੋਈ ਜਥੇਦਾਰ ਹੁੰਦਾ। ਸਥਾਨ ਹੈਗੇ ਆ, ਸੰਸਥਾਵਾਂ ਹੁੰਦੀਆਂ, ਕੋਈ ਨਾ ਕੋਈ ਪ੍ਰਬੰਧਕ ਹੁੰਦਾ। ਸਿੱਖ ਜਗਤ ਦੇ ਵਿੱਚ ਸਾਰੀ ਮਹਾਰਾਜ ਆਪਣੀ ਸ਼ਕਤੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇ ਗਏ। ਤੇ ਪੰਜ ਪਿਆਰੇ ਆਗਿਆ ਸੇਵਾਦਾਰ, ਉਹਨਾਂ ਬਾਰੇ ਵੀ ਹੁਕਮ ਕਰਦਾ ਹੈ। ਤੇ ਬਾਕੀ ਸਥਾਨ ਦਾ ਪ੍ਰਬੰਧ ਚਲਾਉਣ ਵਾਸਤੇ ਸੇਵਾਦਾਰ ਕੋਈ ਨਾ ਕੋਈ ਨਿਯੁਕਤ ਕਰਨਾ ਪੈਂਦਾ। ਬਿਜਲੀ ਦਾ ਬਿੱਲ ਕਿਹਦੇ ਨਾਲ ਆਉਣਾ, ਮੋਬਾਈਲ ਦਾ, ਕਿਸੇ ਨੇ ਡਰਾਫਟ ਭੇਜਣਾ, ਚੈੱਕ ਭੇਜਣਾ, ਜਾਂ ਗੱਡੀ ਆ, ਲਾਇਸੈਂਸ ਆ, ਆਧਾਰ ਕਾਰਡ ਆ, ਅੱਜ ਕੱਲ੍ਹ ਆਇਡੈਂਟੀਟੀ ਦੇ ਬਿਨਾਂ ਕੋਈ ਕੰਮ ਹੁੰਦਾ ਨਹੀਂ, ਬੈਂਕਾਂ ਦਾ ਹੈ। ਪ੍ਰਬੰਧਕ ਜਿਹੜਾ ਉਹ ਜ਼ਰੂਰ ਨਿਯੁਕਤ ਕਰਨਾ ਪੈਂਦਾ। ਤੇ ਮੈਨੂੰ ਬੜੀ ਖੁਸ਼ੀ ਹੈ, ਤੁਹਾਨੂੰ ਵੀ ਸਾਰਿਆਂ ਨੂੰ ਖੁਸ਼ੀ ਹੈ। ਚਲੇ ਅਸੀਂ ਵੀ ਜਾਣਾ, ਸਭ ਨੇ ਚਲੇ ਜਾਣਾ, ਪਰ ਮਹਾਂਪੁਰਖ ਜਾਂਦੇ ਹੋਏ ਵਾਤਾਵਰਨ ਨੂੰ ਵੀ ਜਿੰਨਾ ਚਿਰ ਸਰੀਰ ਕਰਕੇ ਰਹੇ, ਓਨਾ ਚਿਰ ਵੀ ਸ਼ਾਂਤ ਰੱਖਿਆ, ਅੱਜ ਵੀ ਸ਼ਾਂਤ ਹੈ ਤੇ ਗਾਹਾਂ ਵਾਸਤੇ ਵੀ ਵਾਤਾਵਰਨ ਨੂੰ ਸ਼ਾਂਤ ਕਰਦਾ ਹੈ। ਗੱਜ ਕੇ ਬੋਲੋ ਸਤਿਨਾਮ।
ਕੋਈ ਦੁਬਿਧਾ ਨਹੀਂ। ਨਹੀਂ ਤਾਂ ਜਿੱਥੇ ਜਾਈਦਾ, ਪਹਿਲੀ ਗੱਲ, ਸਿੰਘ ਸਾਹਿਬ ਵੀ ਬੈਠੇ ਆ, ਆਪਾਂ ਇਹੀ ਕਹੀਦੀ ਹੈ, ਹੋਏ ਇਕੱਤਰ ਮਿਲਹੁ ਮੇਰੇ ਭਾਈ, ਦੁਬਿਧਾ ਦੂਰ ਕਰਹੁ ਲਿਵ ਲਾਈ। ਇਹ ਬਚਨ ਬੋਲਣਾ ਪੈਂਦਾ। ਪਰ ਇੱਥੇ ਆ ਕੇ ਮਨ ਨੂੰ ਇੰਨੀ ਸੰਤੁਸ਼ਟੀ ਹੋਈ ਹੈ ਕਿ ਇਹ ਗਿਆਨੀਆਂ ਦੀ ਪਰੰਪਰਾ ਹੈ, ਵਿਦਵਾਨਾਂ ਦੀ। ਧੰਨ ਧੰਨ ਬਾਬਾ ਅਮੀਰ ਸਿੰਘ ਜੀ ਮਹਾਰਾਜ, ਬ੍ਰਹਮ ਗਿਆਨੀ, ਅੰਮ੍ਰਿਤਸਰ ਸਾਹਿਬ, ਜਿਨ੍ਹਾਂ ਤੋਂ ਉਹਨਾਂ ਨੇ ਇਹ ਬ੍ਰਹਮ ਵਿਦਿਆ ਦੀ ਦਾਤ ਲਈ। ਬਾਕੀ ਹੈ ਘਰ ਵਿੱਚ ਸਮਾਨ ਲਿਆਉਣ ਲਈ ਕਈ ਦੁਕਾਨਾਂ ਤੇ ਜਾਣਾ ਪੈਂਦਾ। ਹੁਣ ਅਸੀਂ ਵੀ ਘੁੰਮੇ, ਬਾਬਾ ਜੀ ਵੀ ਬੈਠੇ ਆ, ਗੁਣ ਲੈਣ ਲਈ ਇੱਕ ਜਗ੍ਹਾ ਨਹੀਂ, ਬਹੁਤ ਜਗ੍ਹਾ ਜਾਣਾ ਪੈਂਦਾ। ਸੋ ਮਹਾਂਪੁਰਖਾਂ ਨੇ 21 ਗਾਥਾ ਅਰਥਾਂ ਨਾਲ ਸੰਤਾਂ ਤੋਂ ਪੜ੍ਹੀਆਂ, ਜਾਣੇ ਕਿੰਨੀਆਂ ਪੜ੍ਹਾਈਆਂ। ਔਰ ਸੁੱਚ ਪਵਿੱਤਰਤਾ, ਮਰਯਾਦਾ, ਗੁਰੂ ਗ੍ਰੰਥ ਮਹਾਰਾਜ ਸਤਿਕਾਰ, ਇਹ ਤਾਂ ਤੁਸੀਂ ਸਾਰੇ ਜਾਣਦੇ ਆ, ਜ਼ਿਆਦਾ ਦੱਸਣ ਦੀ ਲੋੜ ਨਹੀਂ। ਸਾਰੀ ਸੰਗਤ ਜਿਹੜੀ ਹੈ, ਕਹਿਬੇ ਕੋ ਸੋਭਾ ਨਹੀਂ, ਲੇਖਾ ਹੀ ਪਰਵਾਨ। ਤੁਹਾਨੂੰ ਉਪਦੇਸ਼ ਕੀ ਦੇਣਾ, ਬੜੇ ਉਪਦੇਸ਼ ਸੁਣਿਆ ਔਰ ਉਹਨਾਂ ਨੂੰ ਕਮਾਇਆ ਸਾਰੀ ਸੰਗਤ। ਅੱਜ ਬੜੀ ਖੁਸ਼ੀ ਹੈ ਕਿ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਨਿਹੰਗ ਜਥੇਬੰਦੀਆਂ ਦੇ ਸਾਰੇ ਸੇਵਾਦਾਰ ਤੇ ਮਹਾਂਪੁਰਸ਼ ਅਖਾੜੇ ਵੱਲੋਂ ਔਰ ਸੰਤ ਗਿਆਨੀ ਭਜਨ ਸਿੰਘ ਜੀ, ਇਹ ਤਾਂ ਭਿੰਡਰਾਂ ਵਾਲੇ, ਪਰ ਉਹ ਸੇਵਾ ਢੁੱਡੀਕੇ ਲੱਗੇ ਕਰਕੇ ਕਹਿ ਦਈਏ, ਢੁੱਡੀ ਵਾਲੇ, ਢੁੱਡੀਕੇ ਵਾਲੇ, ਸੋ ਬਾਬਾ ਗੁਰਬਚਨ ਸਿੰਘ, ਬਾਬਾ ਭਾਗ ਸਿੰਘ ਜੀ। ਪਹਿਲਾਂ ਤਾਂ ਸਾਨੂੰ ਆਉਂਦੇ ਹੀ ਪੁੱਛਿਆ, ਕਹਿਣ ਲੱਗੇ ਵੀ ਬਾਬਾ ਜੀ ਢਿੱਲੇ ਮੱਠੇ ਹੋ ਗਏ। ਤੇ ਮੈਂ ਕਿਹਾ ਢਿੱਲੇ ਆ ਤੇ ਫਿਰ ਇਹਨੂੰ ਥੋੜ੍ਹਾ ਜਿਹਾ ਕੱਸ ਦਿੰਦੇ ਹਾਂ, ਢਿੱਲੇ ਨਹੀਂ ਰਹਿਣ ਦਿੰਦੇ। ਰਮੇਲੀ ਵਾਲੇ ਸੰਤ ਹੁੰਦੇ ਸੀ ਬਾਬਾ ਸਰਵਣ ਸਿੰਘ ਗੰਧਾਰੀ ਤੇ ਬਾਬਾ ਜਵਾਲਾ ਸਿੰਘ ਮਹਾਰਾਜ ਦੀ ਬਰਸੀ ਸੀ। ਮੈਂ ਕਿਹਾ ਗੰਧਾਰ ਸਾਹਿਬ ਕੀਰਤਨ ਕਰੋ। ਕਹਿੰਦੇ ਮੈਨੂੰ ਡਾਕਟਰਾਂ ਨੇ ਬੰਦ ਕੀਤਾ ਹੈ ਕਿ ਹਾਰਟ ਦੀ ਬਿਮਾਰੀ, ਕੀਰਤਨ ਨਹੀਂ ਕਰਨਾ। ਮੈਂ ਕਿਹਾ ਰਾਗਾ ਸਿੰਘ ਜੀ, ਜੇ ਕੀਰਤਨ ਕਰਦੇ ਤੇਰੀ ਮੌਤ ਹੋ ਗਈ ਨਾ, ਸਿੱਧਾ ਸੱਚਖੰਡ ਜਾਣਾ, ਕੀਰਤਨ ਨਹੀਂ ਛੱਡਣਾ। ਉਸੇ ਵੇਲੇ ਉਹਨੇ ਸਾਜ਼ ਵਗਾਏ ਤੇ ਕੀਰਤਨ ਕੀਤਾ, ਕਿਉਂਕਿ ਗੁਰੂ ਨਾਨਕ ਸਾਹਿਬ ਦੇ ਘਰ ਵੱਲ ਜਦੋਂ ਤੁਰ ਪਈਏ ਨਾ, ਤੇ ਸਰਬ ਰੋਗ ਕੋ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ। ਬਾਬਾ ਜੀ ਆ ਜਾਓ।